ਦਿੱਲੀ ਦੇ ਲਾਗੇ ਨਾ ਇੱਕ ਪਿੰਡ ਪੈਂਦਾ ਵਾ ਭੋਗਲ ਤੁਹਾਡੇ ਚੋਂ ਜਿਹੜੇ ਦਿੱਲੀ ਗਏ ਆ ਦਿੱਲੀ ਰਹੇ ਆ ਦਿੱਲੀ ਘੁੰਮੇ ਫਿਰੇ ਆ ਦਰਿਆ ਜਮਨਾ ਦੇ ਕੰਢੇ ਉੱਤੇ ਪਿੰਡ ਪੈਂਦਾ ਭੋਗਲ ਹੁਣ ਉਹ ਦਿੱਲੀ ਦੇ ਵਿੱਚ ਹੀ ਆ ਗਿਆ ਵਾ ਕਦੀ ਉਹ ਪਿੰਡ ਹੁੰਦਾ ਸੀ ਬੜੇ ਪੁਰਾਣੇ ਜ਼ਮਾਨੇ ਵਿੱਚ ਉਸ ਪਿੰਡ ਭੋਗਲ ਦੇ ਵਿੱਚੋਂ ਇੱਕ ਜ਼ਿਮੀਂਦਾਰ ਉੱਠਿਆ ਉਹਦਾ ਪਰਿਵਾਰ ਬਹੁਤ ਵੱਡਾ ਸੀ ਮਾਲ ਡੰਗਰ ਵੀ ਸੀ ਗੱਜਾ ਬੜਾ ਸਾਜੋ-ਸਮਾਨ ਸੀ ਉਹਦੇ ਕੋਲ ਊਠ ਮੱਜਾਂ ਗਾਵਾਂ ਹੋਰ ਸਾਜੂ ਸਮਾਨ ਬੜਾ ਕੁਝ ਸੀ ਉਹਦੇ ਕੋਲ ਮਤਲਬ ਕਿ ਪਿੰਡ ਭੋਗਲ ਦਾ ਇੱਕ ਨੰਬਰ ਦਾ ਉਹ ਜ਼ਿਮੀਦਾਰ ਸੀ ਉਹਦੀ ਇਲਾਕੇ ਚ ਪੂਰੀ ਤੂਤੀ ਬੋਲਦੀ ਸੀ ਫਿਰ ਉਹਨੇ ਦਿੱਲੀ ਵਾਲਾ ਪਿੰਡ ਭੋਗਲ ਛੱਡਿਆ ਤੇ ਆਪਣੇ ਪਸ਼ੂਆਂ ਦੇ ਵਾਸਤੇ ਆਪਣੇ ਮਾਲ ਡੰਗਰ ਦੇ ਵਾਸਤੇ ਕੋਈ ਚੰਗੀ ਚਰਾਂਦ ਲੱਭਦਾ ਲੱਭਦਾ ਉਹ ਮਾਝੇ ਦੇ ਵਿੱਚ ਪੈ ਗਿਆ ਪੁਰਾਣਾ ਜ਼ਮਾਨਾ ਸੀ ਜਿੱਥੇ ਇੱਕ ਜਾ ਕੇ ਪਰਿਵਾਰ ਵਾਲੇ ਝੰਡੀ ਕੱਢ ਦਿੰਦੇ ਸੀ ਉੱਥੇ ਬੰਦਿਆਂ ਦੇ ਨਾਵਾਂ ਤੇ ਪਿੰਡ ਵੱਸ ਜਾਂਦੇ ਸੀ ਆ ਤੁਸੀਂ ਬੰਦਿਆਂ ਦੇ ਨਾਵਾਂ ਤੇ ਜਿੰਨੇ ਪਿੰਡ ਵੇਖੋਗੇ ਨਾ ਕਿਉਂਕਿ ਪਰਿਵਾਰ ਵੱਡੇ ਸੀ ਕਾਰੋਬਾਰ ਮੱਝਾਂ ਗਾਵਾਂ ਦਾ ਲੋਕੀ ਕਰਦੇ ਸੀ ਜਿੱਥੇ ਜਾ ਕੇ ਕੋਈ ਬੰਦਾ ਝੰਡੀ ਕੱਢ ਦਿੰਦਾ ਸੀ ਵੀ ਆ ਪਿੰਡ ਮੇਰਾ ਉਹਦੇ ਨਾਂ ਦੇ ਉੱਤੇ ਉਹ ਪਿੰਡ ਬਣ ਜਾਂਦਾ ਸੀ ਉਹ ਜਿਹੜਾ ਜ਼ਿਮੀਂਦਾਰ ਪਿੰਡ ਭੋਗੜ ਵਿੱਚੋਂ ਉੱਠਿਆ ਓਏ ਆਪਣੇ ਮੱਝਾ گاਵਾਂ ਦੇ ਵਾਸਤੇ ਚਰਾੰਦ ਲੱਭਦਾ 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 ਔ ਧੁਰ ਮਾਝੇ ਤੱਕ ਚਲਾ ਗਿਆ ਉਸ ਜ਼ਿਮੀਦਾਰ ਦਾ ਨਾਂ ਇਤਿਹਾਸ ਦੇ ਪੰਨਿਆਂ ਅੰਦਰ ਆਉਂਦਾ ਹੈ ਪਖੀ ਤੇ ਜ਼ਿਮੀਦਾਰ ਪਖੀ ਨੇ ਜਿਸ ਜਗ੍ਹਾ ਦੇ ਉੱਤੇ ਜਾ ਕੇ ਆਪਣੇ ਨਾਂ ਦੀ ਮੋੜੀ ਗੱਡੀ ਆਪਣੇ ਨਾਂ ਦੀ ਝੰਡੀ ਗੱਡੀ ਉਹਦੇ ਨਾਂ ਦੇ ਉੱਤੇ ਉਥੇ ਇੱਕ ਪਿੰਡ ਵਸਿਆ ਜਿਹਨੂੰ ਤੁਸੀਂ ਪਖੀ ਵਿੰਡ ਦੇ ਨਾਂ ਨਾਲ ਯਾਦ ਕਰਦੇ ਹੋ ਬੀੜ ਬਾਬਾ ਬੁੱਢਾ ਸਾਹਿਬ ਤੋਂ ਚਬਾਲ ਚਬਾਲ ਤੋਂ ਅੱਗੇ-ਅੱਗੇ ਜੋ ਖੀਮ ਕਰਨ ਜਾਣਾ ਹੋਵੇ ਤੇ ਪਹਿਲਾ ਪਿਖੀ ਪਿੰਡ ਕਸਬਾ ਹੁੰਦਾ ਹੈ ਜਾਣੀ ਕਿ ਜਿਹੜਾ ਪਿਖੀ ਪਿੰਡ ਕਸਬਾ ਹੈ ਉਹ ਜ਼ਿਮੀਦਾਰ ਪਿਖੀ ਦੇ ਨਾਮ ਦੇ ਉੱਤੇ ਵਸਿਆ ਫਿਰ ਅੱਗੇ ਜਾ ਕੇ ਜ਼ਿਮੀਦਾਰ ਪਿਖੀ ਦੇ ਪੰਜ ਪੁੱਤ ਹੋਏ ਨੇ ਉਹਨਾਂ ਪੰਜਾਂ ਪੁੱਤਾਂ ਨੇ ਆਪਣੇ ਨਾਵਾਂ ਉੱਤੇ ਫਿਰ ਪਿੰਡ ਪੰਜ ਵਸਾਏ ਜ਼ਿਮੀਦਾਰ ਪਿਖੀ ਦੇ ਨਾਂ ਤੇ ਪਿਖੀ ਵੰਡ ਹੋ ਗਿਆ ਉਹਦੇ ਪੰਜ ਪੁੱਤਰਾਂ ਵਿੱਚੋਂ ਜਿਹੜਾ ਪਹਿਲਾ ਪੋਤਿਆ ਉਹਦੇ ਨਾਂ ਦੇ ਉੱਤੇ ਇੱਕ ਪਿੰਡ ਵਸਦਾ ਜਿਹਦਾ ਨਾਂ ਰੱਖਿਆ ਜਾਂਦਾ ਪੂਲਾ ਤਾਰੂ ਸਿੰਘ ਪੂਲਿਆਂ ਵਾਲਾ ਇਹ ਪੂਲਾ ਪਿੰਡ ਜਿਹੜਾ ਵਾ ਜ਼ਿਮੀਦਾਰ ਪਿਖੀ ਦੇ ਵੱਡੇ ਪੁੱਤ ਪੂਲੇ ਦੇ ਨਾਂ ਦੇ ਉੱਤੇ ਬਣਿਆ ਉਹਨੇ ਦੂਜਾ ਪਿੰਡ ਵਸਾਇਆ ਉਹਦੇ ਦੂਜੇ ਪੁੱਤ ਦਾ ਨਾਂ ਹੈ ਪਹੂ ਉਦੇ ਨਾਂ ਤੇ ਪਿੰਡ ਵਸਦਾ ਪਹੂ ਪਿੰਡ ਸਾਹਿਬ ਤੁਹਾਨੂੰ ਪਤਾ ਹੈ ਪਹੂ ਪਿੰਡ ਦਾ ਸਾਡਾ ਕੀ ਸੰਬੰਧ ਹੈ ਉਹਦੇ ਇੱਕ ਪੁੱਤ ਦਾ ਨਾਂ ਹੈ ਦਰਾਜ ਉਹਦੇ ਨਾਂ ਦੇ ਉੱਤੇ ਇੱਕ ਪਿੰਡ ਵਸਦਾ ਜਿਹਨੂੰ ਦਰਾਜ ਕੇ ਕਹਿੰਦੇ ਆ ਉਥੇ ਭਿੱਖੀ ਪਿੰਡ ਦੇ ਨੇੜੇ ਹੀ ਆ ਉਹਦੇ ਚੌਥੇ ਪੁੱਤ ਦਾ ਨਾਂ ਹੈ ਪਲਵਾਨ ਉਹਦੇ ਨਾਂ ਦੇ ਉੱਤੇ ਇੱਕ ਪਿੰਡ ਵਸਦਾ ਪਲਵਾਨ ਕੇ ਉਹਦੇ ਪੰਜਵੇਂ ਪੁੱਤ ਦਾ ਨਾਂ ਆ ਵੀਰਮ ਤੇ ਵੀਰਮ ਦੇ ਨਾਂ ਦੇ ਉੱਤੇ ਪਿੰਡ ਵਸਦਾ ਵੀਰਮ ਉਹ ਭੁੰਮੇ ਵਡਾਲੇ ਵਾਲਾ ਨਹੀਂ ਜਦੋਂ ਭਿਖੀ ਵਿੰਡ ਤੋਂ ਖਾਲੜੇ ਨੂੰ ਜਾਈਏ ਨਾ ਤੇ ਰਾਹ ਦੇ ਵਿੱਚ ਪਿੰਡ ਪੈਂਦਾ ਵਾ ਵੀਰਮ ਰੋਡ ਦੇ ਉੱਤੇ ਆ ਉਹ ਪੰਜਵਾਂ ਉਹਦਾ ਪੁੱਤ ਸੀ ਵੀਰਮ ਤੇ ਉਹਦੇ ਨਾਂ ਦੇ ਉੱਤੇ ਇੱਕ ਪਿੰਡ ਵਸਿਆ ਜਿਹਦਾ ਨਾਂ ਵੀਰਮ ਰੱਖਿਆ ਜਾਂਦਾ ਅੱਗੇ ਆ